ਅਮਰੀਕਾ ਸਰਕਾਰ ਨੇ ਅਨਾਉਂਸ ਕੀਤਾ ਵੀ ਇਮੀਗ੍ਰੇਸ਼ਨ ਜਿਹੜੇ ਐਪਲੀਕੈਂਟਸ ਨੇ, ਕੋਈ ਅਮਰੀਕਾ ਦੇ ਵਿੱਚ ਆਉਣਾ ਚਾਹੁੰਦਾ ਆ, ਉਹਨਾਂ ਨੂੰ ਹੁਣ ਸਕਰੀਨਿੰਗ ਕੀਤੀ ਜਾਊਗੀ। ਐਂਟੀ ਅਮਰੀਕਨਿਜ਼ਮ ਇੱਕ ਸ਼ਬਦ ਉਹਨਾਂ ਨੇ ਵਰਤਿਆ ਆ, ਐਂਟੀ ਅਮਰੀਕਨਿਜ਼ਮ, ਜਿਹਦੇ ਵਿੱਚ ਚੈੱਕ ਕੀਤਾ ਜਾਊਗਾ ਤੁਹਾਡੀਆਂ ਸੋਸ਼ਲ ਮੀਡੀਆ ਪੋਸਟਾਂ ਜਾਂ ਹੋਰ ਸਾਰਾ ਕੁਝ। ਅਸਰ ਕਿਹਦੇ ਤੇ ਪਊਗਾ ਇਹਦੇ ਨਾਲ? ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿਣ ਲਈ, ਕੰਮ ਕਰਨ ਲਈ ਜਾਂ ਸਟੱਡੀ ਕਰਨ ਦੇ ਲਈ ਜਿਹੜੇ ਉਹ ਅਪਲਾਈ ਕਰ ਰਹੇ ਆ, ਉਹਨਾਂ ਦੇ ਉੱਤੇ ਇਹਦਾ ਅਸਰ ਪਊਗਾ। ਜਿਹੜੇ ਆਫੀਸਰਸ ਚੈੱਕ ਕਰਨਗੇ ਕਿ ਐਪਲੀਕੈਂਟ ਜਿਹੜਾ ਹੈਗਾ, ਜਿਹੜਾ ਬੰਦਾ ਅਮਰੀਕਾ ਦੇ ਵਿੱਚ ਵੀਜ਼ੇ ਲਈ ਅਪਲਾਈ ਕਰ ਰਿਹਾ, ਇਹਦੀਆਂ ਕਿਸੇ ਅੱਤਵਾਦੀ ਜਥੇਬੰਦੀ ਦੇ ਨਾਲ ਜਾਂ ਅਮਰੀਕਾ ਦਾ ਵਿਰੋਧ ਕਰਨ ਵਾਲੀ ਕਿਸੇ ਸੰਸਥਾ ਦੇ ਨਾਲ ਸੰਬੰਧ ਤਾਂ ਨਹੀਂ, ਜਾਂ ਐਂਟੀ ਸਮੈਟਿਕ ਐਕਟੀਵਿਟੀਜ਼ ਤਾਂ ਨਹੀਂ ਸ਼ੋਅ ਕਰ ਰਿਹਾ, ਜੂਜ਼ ਦੇ ਖਿਲਾਫ ਤਾਂ ਨਹੀਂ ਬੋਲ ਰਿਹਾ। ਸੋ ਜਿਹੜਾ ਐਂਟੀ ਹੈਗਾ ਆ ਸ਼ਬਦ ਐਂਟੀ ਅਮਰੀਕਨਿਜ਼ਮ, ਇਹ ਪਹਿਲਾਂ ਨਹੀਂ ਸੀ ਇਸ ਤਰ੍ਹਾਂ ਚੈੱਕ ਕੀਤਾ। ਸੋਸ਼ਲ ਮੀਡੀਆ ਤੇ ਬੜੇ ਚਿਰ ਤੋਂ ਚੈੱਕ ਕੀਤਾ ਜਾਂਦਾ, ਆਪਾਂ ਸਾਰੇ ਜਾਣਦੇ ਹਾਂ। ਪਰ ਜਿਹੜੀ ਨਵੀਂ ਟਰਮ ਇਹਨਾਂ ਨੇ ਪਾਈ ਆ ਕਿ ਐਂਟੀ ਅਮਰੀਕਨਿਜ਼ਮ ਚੈੱਕ ਕਰਾਂਗੇ, ਵੀ ਜਿਹੜਾ ਬੰਦਾ ਅਮਰੀਕਾ ਚ ਆਉਣ ਡਿਆ, ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਵੇਲੇ ਬੈਠ ਕੇ ਅਮਰੀਕਾ ਦਾ ਵਿਰੋਧ ਕਰੀ ਜਾਓ ਤੇ ਕੱਲ੍ਹ ਨੂੰ ਉੱਥੇ ਵੀਜ਼ਾ ਲੈਣ ਚਲੇ ਜਾਓ, ਉਹਨੇ ਨਾ ਕਰ ਦੇਣੀ ਹੈ। ਇਹ ਪੱਕੀ ਗੱਲ ਆ ਕਿ ਉਹ ਇਸ ਗੱਲ ਨੂੰ ਬਹੁਤ ਸੀਰੀਅਸਲੀ ਲੈ ਰਹੇ ਆ। ਹੁਣ ਇਹਦੇ ਨਾਲ ਦੂਜਾ ਇਹ ਆ ਕਿ ਪਾਲਿਸੀ ਜਿਹੜੀ ਦੱਸਦੀ ਆ section 1952 Immigration and Nationality Act, ਜਿਹੜਾ ਉਹਨਾਂ ਮਤਲਬ ਜਿਹਦੇ ਤਹਿਤ ਹਿਸਟੋਰੀਕਲੀ ਮਤਲਬ ਕਮਿਊਨਿਸਟਾਂ ਨੂੰ ਬੰਦ ਕੀਤਾ, ਜਿਹੜੇ ਮਤਲਬ ਹੈਗੇ ਆ ਇੱਥੇ ਆਉਣਾ ਚਾਹੁੰਦੇ ਆ। ਸੋ ਸਟੂਡੈਂਟ ਵੀਜ਼ੇ ਬਹੁਤ ਰਿਵੋਕ ਹੋਏ ਆ। ਸਟੇਟ ਡਿਪਾਰਟਮੈਂਟ ਇਹ ਕਹਿੰਦਾ ਕਿ ਇਹਨਾਂ ਨੇ ਪਹਿਲਾਂ ਹੀ 6000 ਸਟੂਡੈਂਟ ਵੀਜ਼ੇ ਇਸ ਸਾਲ ਦੇ ਵਿੱਚ ਰਿਵੋਕ ਕੀਤੇ ਆ। ਤੇ ਦੂਜਾ ਇਹ ਕੰਸਰਨ ਇਹ ਆ, ਜਿਹੜੇ ਇਮੀਗ੍ਰੇਸ਼ਨ ਐਡਵੋਕੇਟਸ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਵੇਗ ਵਰਡਿੰਗ, ਮਤਲਬ ਜਿਹਦਾ ਹੁਣ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੋਇਆ? ਇੱਕ ਬੰਦਾ ਡੈਮੋਕ੍ਰੈਟਾਂ ਨੂੰ ਸਪੋਰਟ ਕਰਦਾ ਹੋ ਸਕਦਾ, ਉਹ ਜੇ ਰਾਸ਼ਟਰਪਤੀ ਟਰੰਪ ਦਾ ਵਿਰੋਧ ਕਰਦਾ ਤਾਂ ਕੀ ਉਹ ਐਂਟੀ ਅਮਰੀਕਨ ਹੋ ਸਕਦਾ? ਬੰਦਾ ਕਮਲਾ ਹੈਰਿਸ ਨੂੰ ਸਪੋਰਟ ਕਰਦਾ ਹੋਵੇ ਜਾਂ ਟਰੰਪ ਨੂੰ ਸਪੋਰਟ ਕਰਦਾ ਹੋਵੇ ਤੇ ਕਮਲਾ ਹੈਰਿਸ ਦਾ ਵਿਰੋਧ ਕਰਦਾ ਹੋਵੇ, ਪਰ ਉਹ ਟਰਮ ਬਹੁਤ ਵੇਗ ਆ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੈ? ਸੋ ਉਹਦੇ ਬੇਸ ਦੇ ਉੱਤੇ ਮਤਲਬ ਉਹ ਪਰਸਨਲ ਬਾਇਸ ਵੀ ਤਾਂ ਹੋ ਸਕਦਾ। ਜਿਹੜਾ ਬੰਦਾ ਵੀਜ਼ਾ ਦੇ ਰਿਹਾ ਆ, ਹੋ ਸਕਦਾ ਉਹ ਕਿਹੜੀ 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 ਪੋਲੀਟੀਕਲ ਪਾਰਟੀ ਦੇ ਵੱਲੋਂ ਆ, ਜਾਂ ਮਤਲਬ ਕੀ ਸੱਚਮੁੱਚ ਕੋਈ ਰੀਅਲ ਸਿਕਿਉਰਿਟੀ ਥ੍ਰੈਟ ਹੈਗਾ, ਇਹਦਾ ਪਤਾ ਕਿੱਦਾਂ ਲੱਗੂਗਾ? ਇਹ ਗੱਲਬਾਤ ਇਸ ਵੇਲੇ ਜਿਹੜੀ ਰੌਲੇ 'ਚ ਪਈ। ਐਕਸਪਰਟ ਇਹ ਕਹਿੰਦੇ ਆ ਕਿ ਮੈਕਾਰਥੀਜ਼ਮ 1950s ਦੇ ਵਿੱਚ ਜਿਹੜੇ ਅਨ ਅਮਰੀਕਨ ਬਲੀਫਸ ਜਾਂ ਸੀਗੇ, ਉਹਨਾਂ ਨੂੰ ਯਕੀਨ ਕਰਦੇ ਸੀ, ਉਹਨਾਂ ਦੇ ਉੱਤੇ ਕੀਤਾ ਗਿਆ ਸੀ। ਸੋ ਕੁਛ ਇਹ ਕਹਿੰਦੇ ਆ ਕਿ ਜਿਹੜਾ US federal foreign policy ਜਾਂ ਜਿਹੜੀ ਹੈਗੀ ਆ ਕਿ ਆਨਲਾਈਨ ਕੋਈ ਚੁਟਕਲੇ ਜਿਹੜੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਐਂਟੀ ਅਮਰੀਕਨ ਮਿਸ ਇੰਟਰਪ੍ਰੈਟ ਕੀਤਾ ਜਾ ਸਕਦਾ, ਮੰਨਿਆ ਜਾ ਸਕਦਾ ਵੀ ਇਹ ਅਮਰੀਕਾ ਦੇ ਵਿਰੋਧ ਦੇ ਵਿੱਚ ਗੱਲ ਕਰ ਰਿਹਾ, ਜਿਹਦਾ ਅਰਥ ਕੋਈ ਹੋਰ ਹੋ ਸਕਦਾ। ਅਮਰੀਕਾ ਸਰਕਾਰ ਨੇ ਅਨਾਉਂਸ ਕੀਤਾ ਵੀ ਇਮੀਗ੍ਰੇਸ਼ਨ ਜਿਹੜੇ ਐਪਲੀਕੈਂਟਸ ਨੇ, ਕੋਈ ਅਮਰੀਕਾ ਦੇ ਵਿੱਚ ਆਉਣਾ ਚਾਹੁੰਦਾ ਆ, ਉਹਨਾਂ ਨੂੰ ਹੁਣ ਸਕਰੀਨਿੰਗ ਕੀਤੀ ਜਾਊਗੀ। ਐਂਟੀ ਅਮਰੀਕਨਿਜ਼ਮ ਇੱਕ ਸ਼ਬਦ ਉਹਨਾਂ ਨੇ ਵਰਤਿਆ ਆ, ਐਂਟੀ ਅਮਰੀਕਨਿਜ਼ਮ, ਜਿਹਦੇ ਵਿੱਚ ਚੈੱਕ ਕੀਤਾ ਜਾਊਗਾ ਤੁਹਾਡੀਆਂ ਸੋਸ਼ਲ ਮੀਡੀਆ ਪੋਸਟਾਂ ਜਾਂ ਹੋਰ ਸਾਰਾ ਕੁਝ। ਅਸਰ ਕਿਹਦੇ ਤੇ ਪਊਗਾ ਇਹਦੇ ਨਾਲ? ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿਣ ਲਈ, ਕੰਮ ਕਰਨ ਲਈ ਜਾਂ ਸਟੱਡੀ ਕਰਨ ਦੇ ਲਈ ਜਿਹੜੇ ਉਹ ਅਪਲਾਈ ਕਰ ਰਹੇ ਆ, ਉਹਨਾਂ ਦੇ ਉੱਤੇ ਇਹਦਾ ਅਸਰ ਪਊਗਾ। ਜਿਹੜੇ ਆਫੀਸਰਸ ਚੈੱਕ ਕਰਨਗੇ ਕਿ ਐਪਲੀਕੈਂਟ ਜਿਹੜਾ ਹੈਗਾ, ਜਿਹੜਾ ਬੰਦਾ ਅਮਰੀਕਾ ਦੇ ਵਿੱਚ ਵੀਜ਼ੇ ਲਈ ਅਪਲਾਈ ਕਰ ਰਿਹਾ, ਇਹਦੀਆਂ ਕਿਸੇ ਅੱਤਵਾਦੀ ਜਥੇਬੰਦੀ ਦੇ ਨਾਲ ਜਾਂ ਅਮਰੀਕਾ ਦਾ ਵਿਰੋਧ ਕਰਨ ਵਾਲੀ ਕਿਸੇ ਸੰਸਥਾ ਦੇ ਨਾਲ ਸੰਬੰਧ ਤਾਂ ਨਹੀਂ, ਜਾਂ ਐਂਟੀ ਸਮੈਟਿਕ ਐਕਟੀਵਿਟੀਜ਼ ਤਾਂ ਨਹੀਂ ਸ਼ੋਅ ਕਰ ਰਿਹਾ, ਜੂਜ਼ ਦੇ ਖਿਲਾਫ ਤਾਂ ਨਹੀਂ ਬੋਲ ਰਿਹਾ। ਸੋ ਜਿਹੜਾ ਐਂਟੀ ਹੈਗਾ ਆ ਸ਼ਬਦ ਐਂਟੀ ਅਮਰੀਕਨਿਜ਼ਮ, ਇਹ ਪਹਿਲਾਂ ਨਹੀਂ ਸੀ ਇਸ ਤਰ੍ਹਾਂ ਚੈੱਕ ਕੀਤਾ। ਸੋਸ਼ਲ ਮੀਡੀਆ ਤੇ ਬੜੇ ਚਿਰ ਤੋਂ ਚੈੱਕ ਕੀਤਾ ਜਾਂਦਾ, ਆਪਾਂ ਸਾਰੇ ਜਾਣਦੇ ਹਾਂ। ਪਰ ਜਿਹੜੀ ਨਵੀਂ ਟਰਮ ਇਹਨਾਂ ਨੇ ਪਾਈ ਆ ਕਿ ਐਂਟੀ ਅਮਰੀਕਨਿਜ਼ਮ ਚੈੱਕ ਕਰਾਂਗੇ, ਵੀ ਜਿਹੜਾ ਬੰਦਾ ਅਮਰੀਕਾ ਚ ਆਉਣ ਡਿਆ, ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਵੇਲੇ ਬੈਠ ਕੇ ਅਮਰੀਕਾ ਦਾ ਵਿਰੋਧ ਕਰੀ ਜਾਓ ਤੇ ਕੱਲ੍ਹ ਨੂੰ ਉੱਥੇ ਵੀਜ਼ਾ ਲੈਣ ਚਲੇ ਜਾਓ, ਉਹਨੇ ਨਾ ਕਰ ਦੇਣੀ ਹੈ। ਇਹ ਪੱਕੀ ਗੱਲ ਆ ਕਿ ਉਹ ਇਸ ਗੱਲ ਨੂੰ ਬਹੁਤ ਸੀਰੀਅਸਲੀ ਲੈ ਰਹੇ ਆ। ਹੁਣ ਇਹਦੇ ਨਾਲ ਦੂਜਾ ਇਹ ਆ ਕਿ ਪਾਲਿਸੀ ਜਿਹੜੀ ਦੱਸਦੀ ਆ section 1952 Immigration and Nationality Act, ਜਿਹੜਾ ਉਹਨਾਂ ਮਤਲਬ ਜਿਹਦੇ ਤਹਿਤ ਹਿਸਟੋਰੀਕਲੀ ਮਤਲਬ ਕਮਿਊਨਿਸਟਾਂ ਨੂੰ ਬੰਦ ਕੀਤਾ, ਜਿਹੜੇ ਮਤਲਬ ਹੈਗੇ ਆ ਇੱਥੇ ਆਉਣਾ ਚਾਹੁੰਦੇ ਆ। ਸੋ ਸਟੂਡੈਂਟ ਵੀਜ਼ੇ ਬਹੁਤ ਰਿਵੋਕ ਹੋਏ ਆ। ਸਟੇਟ ਡਿਪਾਰਟਮੈਂਟ ਇਹ ਕਹਿੰਦਾ ਕਿ ਇਹਨਾਂ ਨੇ ਪਹਿਲਾਂ ਹੀ 6000 ਸਟੂਡੈਂਟ ਵੀਜ਼ੇ ਇਸ ਸਾਲ ਦੇ ਵਿੱਚ ਰਿਵੋਕ ਕੀਤੇ ਆ। ਤੇ ਦੂਜਾ ਇਹ ਕੰਸਰਨ ਇਹ ਆ, ਜਿਹੜੇ ਇਮੀਗ੍ਰੇਸ਼ਨ ਐਡਵੋਕੇਟਸ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਵੇਗ ਵਰਡਿੰਗ, ਮਤਲਬ ਜਿਹਦਾ ਹੁਣ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੋਇਆ? ਇੱਕ ਬੰਦਾ ਡੈਮੋਕ੍ਰੈਟਾਂ ਨੂੰ ਸਪੋਰਟ ਕਰਦਾ ਹੋ ਸਕਦਾ, ਉਹ ਜੇ ਰਾਸ਼ਟਰਪਤੀ ਟਰੰਪ ਦਾ ਵਿਰੋਧ ਕਰਦਾ ਤਾਂ ਕੀ ਉਹ ਐਂਟੀ ਅਮਰੀਕਨ ਹੋ ਸਕਦਾ? ਬੰਦਾ ਕਮਲਾ ਹੈਰਿਸ ਨੂੰ ਸਪੋਰਟ ਕਰਦਾ ਹੋਵੇ ਜਾਂ ਟਰੰਪ ਨੂੰ ਸਪੋਰਟ ਕਰਦਾ ਹੋਵੇ ਤੇ ਕਮਲਾ ਹੈਰਿਸ ਦਾ ਵਿਰੋਧ ਕਰਦਾ ਹੋਵੇ, ਪਰ ਉਹ ਟਰਮ ਬਹੁਤ ਵੇਗ ਆ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੈ? ਸੋ ਉਹਦੇ ਬੇਸ ਦੇ ਉੱਤੇ ਮਤਲਬ ਉਹ ਪਰਸਨਲ ਬਾਇਸ ਵੀ ਤਾਂ ਹੋ ਸਕਦਾ। ਜਿਹੜਾ ਬੰਦਾ ਵੀਜ਼ਾ ਦੇ ਰਿਹਾ ਆ, ਹੋ ਸਕਦਾ ਉਹ ਕਿਹੜੀ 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 ਪੋਲੀਟੀਕਲ ਪਾਰਟੀ ਦੇ ਵੱਲੋਂ ਆ, ਜਾਂ ਮਤਲਬ ਕੀ ਸੱਚਮੁੱਚ ਕੋਈ ਰੀਅਲ ਸਿਕਿਉਰਿਟੀ ਥ੍ਰੈਟ ਹੈਗਾ, ਇਹਦਾ ਪਤਾ ਕਿੱਦਾਂ ਲੱਗੂਗਾ? ਇਹ ਗੱਲਬਾਤ ਇਸ ਵੇਲੇ ਜਿਹੜੀ ਰੌਲੇ 'ਚ ਪਈ। ਐਕਸਪਰਟ ਇਹ ਕਹਿੰਦੇ ਆ ਕਿ ਮੈਕਾਰਥੀਜ਼ਮ 1950s ਦੇ ਵਿੱਚ ਜਿਹੜੇ ਅਨ ਅਮਰੀਕਨ ਬਲੀਫਸ ਜਾਂ ਸੀਗੇ, ਉਹਨਾਂ ਨੂੰ ਯਕੀਨ ਕਰਦੇ ਸੀ, ਉਹਨਾਂ ਦੇ ਉੱਤੇ ਕੀਤਾ ਗਿਆ ਸੀ। ਸੋ ਕੁਛ ਇਹ ਕਹਿੰਦੇ ਆ ਕਿ ਜਿਹੜਾ US federal foreign policy ਜਾਂ ਜਿਹੜੀ ਹੈਗੀ ਆ ਕਿ ਆਨਲਾਈਨ ਕੋਈ ਚੁਟਕਲੇ ਜਿਹੜੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਐਂਟੀ ਅਮਰੀਕਨ ਮਿਸ ਇੰਟਰਪ੍ਰੈਟ ਕੀਤਾ ਜਾ ਸਕਦਾ, ਮੰਨਿਆ ਜਾ ਸਕਦਾ ਵੀ ਇਹ ਅਮਰੀਕਾ ਦੇ ਵਿਰੋਧ ਦੇ ਵਿੱਚ ਗੱਲ ਕਰ ਰਿਹਾ, ਜਿਹਦਾ ਅਰਥ ਕੋਈ ਹੋਰ ਹੋ ਸਕਦਾ। ਅਮਰੀਕਾ ਸਰਕਾਰ ਨੇ ਅਨਾਉਂਸ ਕੀਤਾ ਵੀ ਇਮੀਗ੍ਰੇਸ਼ਨ ਜਿਹੜੇ ਐਪਲੀਕੈਂਟਸ ਨੇ, ਕੋਈ ਅਮਰੀਕਾ ਦੇ ਵਿੱਚ ਆਉਣਾ ਚਾਹੁੰਦਾ ਆ, ਉਹਨਾਂ ਨੂੰ ਹੁਣ ਸਕਰੀਨਿੰਗ ਕੀਤੀ ਜਾਊਗੀ। ਐਂਟੀ ਅਮਰੀਕਨਿਜ਼ਮ ਇੱਕ ਸ਼ਬਦ ਉਹਨਾਂ ਨੇ ਵਰਤਿਆ ਆ, ਐਂਟੀ ਅਮਰੀਕਨਿਜ਼ਮ।
ਜਿਹਦੇ ਵਿੱਚ ਚੈੱਕ ਕੀਤਾ ਜਾਊਗਾ ਤੁਹਾਡੀਆਂ ਸੋਸ਼ਲ ਮੀਡੀਆ ਪੋਸਟਾਂ ਜਾਂ ਹੋਰ ਸਾਰਾ ਕੁਝ। ਅਸਰ ਕਿਹਦੇ ਤੇ ਪਊਗਾ ਇਹਦੇ ਨਾਲ? ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿਣ ਲਈ, ਕੰਮ ਕਰਨ ਲਈ ਜਾਂ ਸਟੱਡੀ ਕਰਨ ਦੇ ਲਈ ਜਿਹੜੇ ਉਹ ਅਪਲਾਈ ਕਰ ਰਹੇ ਆ, ਉਹਨਾਂ ਦੇ ਉੱਤੇ ਇਹਦਾ ਅਸਰ ਪਊਗਾ। ਜਿਹੜੇ ਆਫੀਸਰਸ ਚੈੱਕ ਕਰਨਗੇ ਕਿ ਐਪਲੀਕੈਂਟ ਜਿਹੜਾ ਹੈਗਾ, ਜਿਹੜਾ ਬੰਦਾ ਅਮਰੀਕਾ ਦੇ ਵਿੱਚ ਵੀਜ਼ੇ ਲਈ ਅਪਲਾਈ ਕਰ ਰਿਹਾ, ਇਹਦੀਆਂ ਕਿਸੇ ਅੱਤਵਾਦੀ ਜਥੇਬੰਦੀ ਦੇ ਨਾਲ ਜਾਂ ਅਮਰੀਕਾ ਦਾ ਵਿਰੋਧ ਕਰਨ ਵਾਲੀ ਕਿਸੇ ਸੰਸਥਾ ਦੇ ਨਾਲ ਸੰਬੰਧ ਤਾਂ ਨਹੀਂ, ਜਾਂ ਐਂਟੀ ਸਮੈਟਿਕ ਐਕਟੀਵਿਟੀਜ਼ ਤਾਂ ਨਹੀਂ ਸ਼ੋਅ ਕਰ ਰਿਹਾ, ਜੂਜ਼ ਦੇ ਖਿਲਾਫ ਤਾਂ ਨਹੀਂ ਬੋਲ ਰਿਹਾ। ਸੋ ਜਿਹੜਾ ਐਂਟੀ ਹੈਗਾ ਆ ਸ਼ਬਦ ਐਂਟੀ ਅਮਰੀਕਨਿਜ਼ਮ, ਇਹ ਪਹਿਲਾਂ ਨਹੀਂ ਸੀ ਇਸ ਤਰ੍ਹਾਂ ਚੈੱਕ ਕੀਤਾ। ਸੋਸ਼ਲ ਮੀਡੀਆ ਤੇ ਬੜੇ ਚਿਰ ਤੋਂ ਚੈੱਕ ਕੀਤਾ ਜਾਂਦਾ, ਆਪਾਂ ਸਾਰੇ ਜਾਣਦੇ ਹਾਂ। ਪਰ ਜਿਹੜੀ ਨਵੀਂ ਟਰਮ ਇਹਨਾਂ ਨੇ ਪਾਈ ਆ ਕਿ ਐਂਟੀ ਅਮਰੀਕਨਿਜ਼ਮ ਚੈੱਕ ਕਰਾਂਗੇ, ਵੀ ਜਿਹੜਾ ਬੰਦਾ ਅਮਰੀਕਾ ਚ ਆਉਣ ਡਿਆ, ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਵੇਲੇ ਬੈਠ ਕੇ ਅਮਰੀਕਾ ਦਾ ਵਿਰੋਧ ਕਰੀ ਜਾਓ ਤੇ ਕੱਲ੍ਹ ਨੂੰ ਉੱਥੇ ਵੀਜ਼ਾ ਲੈਣ ਚਲੇ ਜਾਓ, ਉਹਨੇ ਨਾ ਕਰ ਦੇਣੀ ਹੈ। ਇਹ ਪੱਕੀ ਗੱਲ ਆ ਕਿ ਉਹ ਇਸ ਗੱਲ ਨੂੰ ਬਹੁਤ ਸੀਰੀਅਸਲੀ ਲੈ ਰਹੇ ਆ। ਹੁਣ ਇਹਦੇ ਨਾਲ ਦੂਜਾ ਇਹ ਆ ਕਿ ਪਾਲਿਸੀ ਜਿਹੜੀ ਦੱਸਦੀ ਆ section 1952 Immigration and Nationality Act, ਜਿਹੜਾ ਉਹਨਾਂ ਮਤਲਬ ਜਿਹਦੇ ਤਹਿਤ ਹਿਸਟੋਰੀਕਲੀ ਮਤਲਬ ਕਮਿਊਨਿਸਟਾਂ ਨੂੰ ਬੰਦ ਕੀਤਾ, ਜਿਹੜੇ ਮਤਲਬ ਹੈਗੇ ਆ ਇੱਥੇ ਆਉਣਾ ਚਾਹੁੰਦੇ ਆ। ਸੋ ਸਟੂਡੈਂਟ ਵੀਜ਼ੇ ਬਹੁਤ ਰਿਵੋਕ ਹੋਏ ਆ। ਸਟੇਟ ਡਿਪਾਰਟਮੈਂਟ ਇਹ ਕਹਿੰਦਾ ਕਿ ਇਹਨਾਂ ਨੇ ਪਹਿਲਾਂ ਹੀ 6000 ਸਟੂਡੈਂਟ ਵੀਜ਼ੇ ਇਸ ਸਾਲ ਦੇ ਵਿੱਚ ਰਿਵੋਕ ਕੀਤੇ ਆ। ਤੇ ਦੂਜਾ ਇਹ ਕੰਸਰਨ ਇਹ ਆ, ਜਿਹੜੇ ਇਮੀਗ੍ਰੇਸ਼ਨ ਐਡਵੋਕੇਟਸ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਵੇਗ ਵਰਡਿੰਗ, ਮਤਲਬ ਜਿਹਦਾ ਹੁਣ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੋਇਆ? ਇੱਕ ਬੰਦਾ ਡੈਮੋਕ੍ਰੈਟਾਂ ਨੂੰ ਸਪੋਰਟ ਕਰਦਾ ਹੋ ਸਕਦਾ, ਉਹ ਜੇ ਰਾਸ਼ਟਰਪਤੀ ਟਰੰਪ ਦਾ ਵਿਰੋਧ ਕਰਦਾ ਤਾਂ ਕੀ ਉਹ ਐਂਟੀ ਅਮਰੀਕਨ ਹੋ ਸਕਦਾ? ਬੰਦਾ ਕਮਲਾ ਹੈਰਿਸ ਨੂੰ ਸਪੋਰਟ ਕਰਦਾ ਹੋਵੇ ਜਾਂ ਟਰੰਪ ਨੂੰ ਸਪੋਰਟ ਕਰਦਾ ਹੋਵੇ ਤੇ ਕਮਲਾ ਹੈਰਿਸ ਦਾ ਵਿਰੋਧ ਕਰਦਾ ਹੋਵੇ, ਪਰ ਉਹ ਟਰਮ ਬਹੁਤ ਵੇਗ ਆ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੈ? ਸੋ ਉਹਦੇ ਬੇਸ ਦੇ ਉੱਤੇ ਮਤਲਬ ਉਹ ਪਰਸਨਲ ਬਾਇਸ ਵੀ ਤਾਂ ਹੋ ਸਕਦਾ। ਜਿਹੜਾ ਬੰਦਾ ਵੀਜ਼ਾ ਦੇ ਰਿਹਾ ਆ, ਹੋ ਸਕਦਾ ਉਹ ਕਿਹੜੀ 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 ਪੋਲੀਟੀਕਲ ਪਾਰਟੀ ਦੇ ਵੱਲੋਂ ਆ, ਜਾਂ ਮਤਲਬ ਕੀ ਸੱਚਮੁੱਚ ਕੋਈ ਰੀਅਲ ਸਿਕਿਉਰਿਟੀ ਥ੍ਰੈਟ ਹੈਗਾ, ਇਹਦਾ ਪਤਾ ਕਿੱਦਾਂ ਲੱਗੂਗਾ? ਇਹ ਗੱਲਬਾਤ ਇਸ ਵੇਲੇ ਜਿਹੜੀ ਰੌਲੇ 'ਚ ਪਈ। ਐਕਸਪਰਟ ਇਹ ਕਹਿੰਦੇ ਆ ਕਿ ਮੈਕਾਰਥੀਜ਼ਮ 1950s ਦੇ ਵਿੱਚ ਜਿਹੜੇ ਅਨ ਅਮਰੀਕਨ ਬਲੀਫਸ ਜਾਂ ਸੀਗੇ, ਉਹਨਾਂ ਨੂੰ ਯਕੀਨ ਕਰਦੇ ਸੀ, ਉਹਨਾਂ ਦੇ ਉੱਤੇ ਕੀਤਾ ਗਿਆ ਸੀ। ਸੋ ਕੁਛ ਇਹ ਕਹਿੰਦੇ ਆ ਕਿ ਜਿਹੜਾ US federal foreign policy ਜਾਂ ਜਿਹੜੀ ਹੈਗੀ ਆ ਕਿ ਆਨਲਾਈਨ ਕੋਈ ਚੁਟਕਲੇ ਜਿਹੜੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਐਂਟੀ ਅਮਰੀਕਨ ਮਿਸ ਇੰਟਰਪ੍ਰੈਟ ਕੀਤਾ ਜਾ ਸਕਦਾ, ਮੰਨਿਆ ਜਾ ਸਕਦਾ ਵੀ ਇਹ ਅਮਰੀਕਾ ਦੇ ਵਿਰੋਧ ਦੇ ਵਿੱਚ ਗੱਲ ਕਰ ਰਿਹਾ, ਜਿਹਦਾ ਅਰਥ ਕੋਈ ਹੋਰ ਹੋ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।